ਸਤਿਨਾਮ ਵਾਹਿਗੁਰੂ। ਸਤਿਨਾਮ ਵਾਹਿਗੁਰੂ, ਸਤਿਨਾਮ ਵਾਹਿਗੁਰੂ। ਸਤਿਨਾਮ ਵਾਹਿਗੁਰੂ, ਸਤਿਨਾਮ ਵਾਹਿਗੁਰੂ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਪਰਮ ਸਤਿਕਾਰਯੋਗ ਸਤਿਗੁਰਾਂ ਦੀ ਸਾਜੀ ਨਿਵਾਜੀ, ਗੁਰੂ ਰੂਪ ਗੁਰੂ ਖਾਲਸਾ ਸਾਧ ਸੰਗਤ ਜੀਓ, ਪਾਤਸ਼ਾਹ ਜੀ ਦੀ ਮਿਹਰ ਦਾ ਸਦਕਾ ਚੱਲ ਰਹੀ ਸ਼ਬਦ ਵਿਚਾਰ ਲੜੀਵਾਰ ਕਥਾ ਦੇ ਭਾਈ ਭਗਤ ਕਬੀਰ ਸਾਹਿਬ ਜੀ ਦੀ ਬਾਣੀ ਗੌੜੀ ਪੂਰਬੀ ਰਾਗ ਵਿੱਚ ਭਗਤ ਜੀ ਦੀ ਬਾਣੀ ਚੱਲ ਰਹੀ ਹੈ। 338 39 ਅੰਗ ਤੇ ਭਗਤ ਜੀ ਦੇ ਸ਼ਬਦ ਸੁਭਾਇਮਾਨ ਹਨ। 70 ਸ਼ਬਦ ਭਗਤ ਜੀ ਦੇ ਸੰਪੂਰਨ ਹੋਏ ਹਨ ਗੌੜੀ ਰਾਗ ਦੇ ਵਿੱਚ। ਗੌੜੀ ਪੂਰਬੀ ਦੇ 19 ਸ਼ਬਦ ਸੰਪੂਰਨ ਹੋਏ ਹਨ। ਆਓ ਇਸ ਸ਼ਬਦ ਦੇ ਵਿੱਚ ਭਗਤ ਜੀ ਬਚਨ ਕਰਦੇ ਹਨ ਜੀ। ਗੌੜੀ ਨਿੰਦੋ ਨਿੰਦੋ ਮੋਕੋ ਲੋਗ ਨਿੰਦੋ, ਨਿੰਦਾ ਜਨ ਕੋ ਖਰੀ ਪਿਆਰੀ, ਨਿੰਦਾ ਬਾਪ ਨਿੰਦਾ ਮੋਹਤਾਰੀ। ਧੰਨ ਧੰਨ ਭਗਤ ਕਬੀਰ ਸਾਹਿਬ ਜੀ ਮਹਾਰਾਜ। ਭਗਤ ਜੀ ਆਪਣੀ ਰਸਨਾ ਤੋਂ ਸ਼ਬਦ ਆਰੰਭ ਕਰਦੇ ਹੋਏ ਬਚਨ ਕਰਦੇ ਹਨ, ਕਹਿੰਦੇ ਗੁਰਮੁਖ ਜਨਾਂ ਨੂੰ, ਭਗਤ ਜਨਾਂ ਨੂੰ, ਗੁਰਸਿੱਖ ਪਿਆਰਿਆਂ ਨੂੰ ਕਹਿੰਦੇ ਭਾਵੇਂ ਕੋਈ ਜਿੰਨਾ ਮਰਜ਼ੀ ਨਿੰਦੇ, ਕਹਿੰਦੇ ਉਹਨਾਂ ਨੂੰ ਕੋਈ ਫਰਕ ਨਹੀਂ ਪੈਂਦਾ, ਕਿਉਂਕਿ ਨਿੰਦਾ ਜਨ ਕੋ ਖਰੀ ਪਿਆਰੀ। ਭਗਤ ਜੀ ਖੁਦ ਕਹਿ ਰਹੇ ਹਨ, ਕਬੀਰ ਸਾਹਿਬ ਜੀ ਕਹਿੰਦੇ ਨਿੰਦੋ ਨਿੰਦੋ ਮੋਕੋ ਲੋਗ ਨਿੰਦੋ, ਹੇ ਲੋਗੋ, ਇਹ ਦੁਨੀਆਦਾਰੋ। ਭਗਤ ਜੀ ਕਹਿੰਦੇ ਜਿੰਨਾ ਮਰਜ਼ੀ ਤੁਸੀਂ ਮਨ ਦੇ ਵਿੱਚ ਅਤੇ ਬਾਹਰ ਮੁਖੋਂ ਨਿੰਦਿਆ ਕਰੋ। ਕਹਿੰਦੇ ਨਿੰਦਿਆ ਭਗਤਾਂ ਨੂੰ ਪਿਆਰੀ ਲੱਗਦੀ ਹੈ, ਕਿਉਂਕਿ ਨਿੰਦਿਆ ਕਰਨ ਵਾਲਾ ਵੀ ਭਲਾ ਕਰਦਾ ਹੈ। ਭਗਤ ਜੀ ਅਗਲੀਆਂ ਤੁਕਾਂ ਵਿੱਚ ਬਚਨ ਕਰਦੇ, ਨਿੰਦਾ ਜਨ ਕੋ ਖਰੀ ਪਿਆਰੀ। ਕਹਿੰਦੇ ਸਾਨੂੰ ਉਹ ਪਿਆਰੇ ਲੱਗਦੇ ਹਨ ਨਿੰਦਕ ਲੋਕ, ਜਿਹੜੀ ਨਿੰਦਿਆ ਕਰਕੇ ਸਾਡਾ ਭਲਾ ਕਰਦੇ ਹਨ। ਨਿੰਦਾ ਬਾਪ ਨਿੰਦਾ ਮੋਤਾਰੀ। ਕਹਿੰਦੇ ਨਿੰਦਾ ਸਾਡੀ ਮਾਂ ਤੇ ਪਿਓ ਤੇ ਮਾਂ ਹੈ। ਨਿੰਦਾ ਬਾਪ, ਨਿੰਦਾ ਮੋਤਾਰੀ ਮਾਤਾ। ਭਗਤ ਜੀ ਕਹਿੰਦੇ ਨਿੰਦਿਆ ਸਾਡੇ ਮਾਂ ਪਿਓ ਤਰ੍ਹਾਂ ਹੈ। ਕਿਵੇਂ ਬੱਚੇ ਦਾ ਮਾਂ ਪਿਓ ਖਿਆਲ ਰੱਖਦਾ ਨਾ, ਪਿਤਾ ਵੀ ਰੱਖਦਾ, ਮਾਤਾ ਵੀ ਰੱਖਦੀ ਹੈ, ਇਸੇ ਤਰ੍ਹਾਂ ਨਿੰਦਕ ਲੋਕ ਸਾਡਾ ਖਿਆਲ ਰੱਖਦੇ ਹਨ, ਔਗਣ ਧੋਂਦੇ ਹਨ। ਕਹਿੰਦੇ ਮੈਲ ਧੋ ਦਿੰਦੇ ਹਨ, ਤੇ ਇਸ ਕਰਕੇ ਸਾਡੇ ਮਾਂ ਪਿਓ ਦੀ ਤਰ੍ਹਾਂ ਸਾਨੂੰ ਨਿੰਦਕ ਲੋਕ ਪਿਆਰੇ ਲੱਗਦੇ ਹਨ। ਰਹਾਉ। ਵਿਸ਼ਰਾਮ ਦੇ ਕੇ ਭਗਤ ਜੀ ਬਚਨ ਕਰਦੇ, ਨਿੰਦਾ ਹੋਏ ਤਬ ਕੁੰਠ ਜਾਈਐ, ਨਾਮ ਪਦਾਰਥ ਮਨੇ ਵਸਾਈਐ। ਕਹਿੰਦੇ ਨਿੰਦਿਆ ਹੀ ਕਰਦੇ ਹਨ ਨਾ ਜਿਹੜੇ ਲੋਕ, ਤੇ ਉਹਨਾਂ ਦੀ ਨਿੰਦਿਆ ਕਰਨ ਵਾਲੀ ਸਾਡਾ ਮਨ ਜਿਹੜਾ ਕੱਪੜਾ ਸਾਫ਼ ਹੁੰਦਾ। ਭਗਤ ਜੀ ਕਹਿੰਦੇ ਫਿਰ ਵਕੁੰਠ ਦੇ ਵਿੱਚ ਵਾਸ ਹੁੰਦਾ। ਨਾਮ ਪਦਾਰਥ, ਹਰੀ ਦੇ ਨਾਮ ਰੂਪੀ ਪਦਾਰਥ ਨੂੰ ਪਾਲੀਦਾ, ਉਹ ਮਨ ਦੇ ਵਿੱਚ ਵਸਦਾ। ਨਾਮ ਪਦਾਰਥ ਮਨੇ ਵਸਾਈਐ। ਕਹਿੰਦੇ ਮਨ ਜਿਹੜਾ ਹੈ ਨਾ ਬਰਤਨ, ਇਹ ਸਾਫ਼ ਹੋ ਜਾਂਦਾ। ਹਿਰਦੇ ਸੁੱਧ ਜੋ ਨਿੰਦਾ ਹੋਏ, ਹਮਰੇ ਕਪਰੇ ਨਿੰਦਕ ਧੋਏ। ਭਗਤ ਜੀ ਕਹਿੰਦੇ ਹਿਰਦੇ ਸੁੱਧ ਵਾਲਿਆਂ ਦੀ ਵੀ ਜੇ ਕੋਈ ਨਿੰਦਿਆ ਕਰਦਾ, ਤੇ ਕਹਿੰਦੇ ਜਿਨ੍ਹਾਂ ਦਾ ਗੁਰਮੁਖਾਂ ਦਾ ਹਿਰਦਾ ਸੁੱਧ ਹੁੰਦਾ, ਉਹਨਾਂ ਦੇ ਵੀ ਲੋਕ ਨਿੰਦਿਆ ਕਰਦੇ ਹਨ। ਉੱਥੇ ਕਿਹੜਾ ਮੁੜਦੇ ਹਾਂ ਆਪਾਂ? ਆਮ ਲੋਕਾਂ ਦੀ ਤਾਂ ਕਰਨੀ ਹੈ, ਭਗਤਾਂ ਦੀ ਗੁਰਮੁਖਾਂ ਦੀ ਵੀ ਨਿੰਦਿਆ ਕਰੀ ਜਾਂਦੇ ਹਾਂ। ਉਹਨਾਂ ਦੇ ਗੁਣਾਂ ਵਿੱਚ ਵੀ ਔਗਣ ਫਰੋਲੀ ਜਾਂਦੇ ਹਾਂ, ਲੱਭੀ ਜਾਂਦੇ ਹਾਂ। ਕੋਈ ਔਗਣ ਲੱਭ ਜਾਵੇ ਕਿ ਅਸੀਂ ਨਿੰਦਿਆ ਕਰੀਏ। ਇਹ ਦੇਖੋ ਸੁਭਾਅ ਹੁੰਦਾ ਨਿੰਦਕ ਮਨੁੱਖ ਦਾ, ਇਹ ਨਿੰਦਕ ਮਨੁੱਖ ਦਾ ਸੁਭਾਅ ਬਣ ਜਾਂਦਾ। ਉਹ ਜਿਹੜਾ ਫਿਰ ਔਗਣ ਲੱਭਦਾ, ਕੋਈ ਔਗਣ ਲੱਭੇ ਮੈਂ ਨਿੰਦਿਆ ਕਰਾਂ। ਤੇ ਗੁਰਮੁਖ ਜਿਹੜੇ ਹਨ, ਜਿਨ੍ਹਾਂ ਦਾ ਮਨ ਸਾਫ਼ ਹੁੰਦਾ, ਭਗਤ ਜੀ ਕਹਿੰਦੇ ਉਹਨਾਂ ਦੀ ਵੀ ਨਿੰਦਿਆ ਕਰੀ ਜਾਂਦੇ ਹਨ। ਨਿੰਦਕ ਹਮਰਾ, ਭਗਤ ਜੀ ਬਚਨ ਕਰਦੇ, ਨਿੰਦਾ ਕਰੇ ਸੋ ਹਮਰਾ ਮੀਤ, ਹਿਰਦੇ ਸੁੱਧ ਜੋ ਨਿੰਦਾ ਹੋਏ। ਕਹਿੰਦੇ ਜਿਨ੍ਹਾਂ ਦੇ ਹਿਰਦੇ ਸੁੱਧ ਹਨ ਗੁਰਮੁਖਾਂ ਦੇ, ਉਹਨਾਂ ਦੀ ਜੇ ਕੋਈ ਨਿੰਦਿਆ ਕਰਦਾ ਹੈ, ਹਮਰੇ ਕੱਪੜੇ ਨਿੰਦਕ ਧੋਏ। ਕਹਿੰਦੇ ਫਿਰ ਉਹ ਗੁਰਮੁਖਾਂ ਦੇ ਮਨ ਰੂਪੀ ਕੱਪੜੇ ਨੂੰ ਧੋ ਦਿੰਦਾ ਹੈ। ਨਿੰਦਾ ਕਰੇ ਸੋ ਹਮਰਾ ਮੀਤ, ਨਿੰਦਕ ਮੈਂ ਹਮਾਰਾ ਚੀਤ। ਭਗਤ ਜੀ ਕਹਿੰਦੇ ਨਿੰਦਾ ਜਿਹੜਾ ਕਰਦਾ ਉਹ ਤਾਂ ਸਾਡਾ ਭਾਈ ਮਿੱਤਰ ਹੈ, ਸਾਨੂੰ ਕੋਈ ਫਰਕ ਨਹੀਂ ਹੈ। ਭਗਤ ਜੀ ਕਹਿੰਦੇ ਨਿੰਦਿਆ ਕਰਨ ਵਾਲਾ ਵੀ ਸਾਡਾ ਮਿੱਤਰ ਹੈ, ਦੋਸਤ ਹੈ। ਕਿਉਂ? ਨਿੰਦਕ ਮੈਂ ਹਮਾਰਾ ਚੀਤ, ਸਾਡਾ ਚਿੱਤ ਉਧਰ ਜੁੜਿਆ ਰਹਿੰਦਾ ਕਿ ਇਹ ਨਿੰਦਿਆ ਕਰੇ ਤੇ ਸਾਡੇ ਮਨ ਦੀ ਸੁਧਾਈ ਹੋਏ। ਨਿੰਦਕ ਸੋ ਜੋ ਨਿੰਦਾ ਹੁਰੈ, ਹਮਰੇ ਜੀਵਨ ਨਿੰਦਕ ਲੋਰੈ। ਨਿੰਦਕ ਸੋ ਜੋ ਨਿੰਦਾ ਹੋਰੇ, ਕਹਿੰਦੇ ਹੋਰਨਾਂ ਦੀ ਵੀ ਉਹ ਨਿੰਦਿਆ ਕਰਦਾ, ਹਮਰਾ ਜੀਵਨ ਨਿੰਦਕ ਲੋਰੈ। ਕਹਿੰਦੇ ਆ ਸਾਡੇ ਜੀਵਨ ਨੂੰ ਉਹ ਸਾਫ਼ ਕਰ ਦਿੰਦਾ। ਨਿੰਦਾ ਹਮਰੀ ਪ੍ਰੇਮ ਪਿਆਰ, ਨਿੰਦਾ ਹਮਰਾ ਕਰੇ ਉਧਾਰ। ਕਹਿੰਦੇ ਨਿੰਦਿਆ ਨਾਲ ਸਾਡਾ ਪ੍ਰੇਮ ਹੈ, ਪਿਆਰ ਹੈ। ਕਹਿੰਦੇ ਲੋਕਾਂ ਨੂੰ ਮਾੜਾ ਲੱਗਦਾ ਕਿ ਨਿੰਦਿਆ ਕਰਦਾ ਹੈ, ਪਰ ਕਹਿੰਦੇ ਸਾਨੂੰ ਕੋਈ ਫਰਕ ਨਹੀਂ ਹੈ, ਸਾਡਾ ਤਾਂ ਮੋਹ ਪਿਆਰ ਹੈ ਨਿੰਦਿਆ ਨਾਲ। ਨਿੰਦਾ ਹਮਰਾ ਕਰੇ ਉਧਾਰ, ਕਹਿੰਦੇ ਉਹ ਤਾਂ ਉਧਾਰ ਕਰ ਜਾਂਦਾ ਸਾਡਾ। ਆਪਣੀ ਜ਼ਬਾਨ ਤੋਂ ਨਿੰਦਿਆ ਕਰ ਕਰਕੇ ਸਾਡਾ ਉਧਾਰ ਕਰਦਾ, ਕਿਉਂਕਿ ਸਾਡੇ ਵਿੱਚ ਔਗਣ ਨਹੀਂ ਹਨ, ਉਹ ਫਿਰ ਵੀ ਨਿੰਦਿਆ ਕਰਦਾ। ਜਨ ਕਬੀਰ ਕੋ ਨਿੰਦਾ ਸਾਰ, ਨਿੰਦਕ ਡੂਬਾ ਹਮ ਉਤਰੇ ਪਾਰ। ਭਗਤ ਜੀ ਕਹਿੰਦੇ ਪਰ ਫਰਕ ਹੈ ਕਿ ਨਿੰਦਿਆ ਕਰਨ ਵਾਲਾ ਡੁੱਬ ਜਾਂਦਾ ਤੇ ਅਸੀਂ ਪਾਰ ਹੋ ਜਾਂਦੇ ਹਾਂ। ਜਨ ਕਬੀਰ ਕੋ ਨਿੰਦਾ ਸਾਰ, ਕਹਿੰਦਾ ਫਿਰ ਭਗਤ ਜੀ ਕਹਿੰਦੇ ਸਾਨੂੰ ਤਾਂ ਨਿੰਦਾ ਭਲੀ ਹੈ ਭਾਈ, ਕਹਿੰਦੇ ਸਾਨੂੰ ਭਲੀ ਹੈ ਨਿੰਦਿਆ। ਕਹਿੰਦੇ ਜਨ ਕਬੀਰ ਕੋ ਨਿੰਦਾ ਸਾਰ, ਨਿੰਦਕ ਡੂਬਾ ਹਮ ਉਤਰੇ ਪਾਰ। ਕਹਿੰਦੇ ਨਿੰਦਕ ਨਿੰਦਿਆ ਕਰਨ ਵਾਲਾ ਤਾਂ ਡੁੱਬ ਗਿਆ, ਪਰ ਹਮ ਉਤਰੇ ਪਾਰ, ਕਹਿੰਦੇ ਅਸੀਂ ਪਾਰ ਹੋ ਗਏ ਭਵ ਸਾਗਰ ਤੋਂ। ਕਹਿੰਦੇ ਸਾਡਾ ਕੀ ਘਸਿਆ, ਕੁਝ ਨਹੀਂ ਬਦਲਿਆ ਸਾਡਾ, ਜਿੰਨਾ ਮਰਜ਼ੀ ਉਹਨੇ ਬੋਲ ਬੋਲ ਲਏ, ਝੂਠ ਬੋਲ ਲਿਆ। ਭਗਤ ਜੀ ਕਹਿੰਦੇ ਸਾਡਾ ਕੋਈ ਵਧਿਆ ਘਟਿਆ ਥੋੜਾ ਉਹਦੇ ਨਾਲ। ਕਹਿੰਦੇ ਉਹ ਜਾਂ ਡੁੱਬ ਗਿਆ, ਅਸੀਂ ਪਾਰ ਹੋ ਗਏ ਆ। ਕਹਿੰਦੇ ਅਸੀਂ ਭਵ ਸਾਗਰ ਤੋਂ ਪਾਰ ਉਤਰ ਗਏ ਆ। ਅੱਗੇ ਸ਼ਬਦ ਅਗਲਾ ਭਗਤ ਜੀ ਆਰੰਭ ਕਰਦੇ ਆ, ਰਾਜਾ ਰਾਮ ਤੂੰ ਐਸਾ ਨਿਰਭਉ, ਤਰਨ ਤਾਰਨ ਰਾਮ ਰਾਇਆ। ਇਸ ਸ਼ਬਦ ਦੇ ਵਿੱਚ ਭਗਤ ਜੀ ਬਚਨ ਕਰਦੇ ਹਨ, ਸਤਿਗੁਰ ਦੀ ਬ੍ਰਹਮੇ ਮਾਲਕ ਦੀ ਉਸਤਤ ਕਰਦੇ ਹਨ। ਰਾਜਾ ਰਾਮ ਤੂੰ ਐਸਾ ਨਿਰਭਉ। ਭਗਤ ਜੀ ਕਹਿੰਦੇ ਹੇ ਪ੍ਰਭੂ ਜੀਓ, ਰਾਮ ਜੀਓ, ਤੁਸੀਂ ਸਾਡੇ ਰਾਜਨ ਹੋ, ਤੁਸੀਂ ਐਸੇ ਨਿਰਭਉ ਹੋ ਜਿਨ੍ਹਾਂ ਨੂੰ ਕਿਸੇ ਦਾ ਭੈ ਨਹੀਂ ਹੈ, ਜਿਨ੍ਹਾਂ ਨੂੰ ਮੌਤ ਦਾ ਭੈ ਨਹੀਂ, ਜਿਨ੍ਹਾਂ ਨੂੰ ਸੰਸਾਰ ਵਿੱਚ ਕਿਸੇ ਦਾ ਭੈ ਨਹੀਂ। ਇਸ ਕਰਕੇ ਤੁਸੀਂ ਰਾਜਾ ਹੋ, ਸਾਡੇ ਰਾਜੇ ਹੋ। ਰਾਮ ਜੀਓ ਐਸੇ ਨਿਰਭਉ ਹੋ, ਤਰਨ ਤਾਰਨ ਹੋ, ਕਿਉਂ ਤੁਸੀਂ ਭਵ ਸਾਗਰ ਤੋਂ ਤਾਰ ਦਿੰਦੇ ਹੋ।
ਰਾਮ ਰਾਇਆ, ਕਹਿੰਦੇ ਰਾਮ ਰਾਏ ਜੀਓ, ਤੁਸੀਂ ਤਰਨ ਤਾਰਨ ਹੋ, ਸਮਰੱਥ ਹੋ, ਇਸ ਭਵ ਸਾਗਰ ਦੇ ਸਮੁੰਦਰ ਤੋਂ, ਦੁੱਖਾਂ ਦੇ ਸਮੁੰਦਰ ਤੋਂ ਪਾਰ ਕਰਦੇ ਹੋ, ਪਨਾਹ ਬਣ ਕੇ ਸਾਨੂੰ ਭਵ ਸਾਗਰ ਤੋਂ ਤਾਰ ਦਿੰਦੇ ਹੋ। ਰਹਾਉ। ਵਿਸ਼ਰਾਮ ਦੇ ਕੇ ਭਗਤ ਜੀ ਬਚਨ ਕਰਦੇ ਹਨ, ਜਬ ਹਮ ਹੋਤੇ ਤਬ ਤੂੰ ਨਾਹੀ, ਅਬ ਤੁਮ ਹੋ ਹਮ ਨਾਹੀ। ਦੇਖੋ ਭਗਤ ਜੀ ਬਚਨ ਕਰਦੇ ਹਨ, ਕਹਿੰਦੇ ਜਬ ਹਮ ਹੋਤੇ ਤਬ ਤੂੰ ਨਾਹੀ। ਕਹਿੰਦੇ ਜਿੰਨਾ ਚਿਰ ਸਾਨੂੰ ਜਾਪਦਾ ਸੀ ਕਿ ਅਸੀਂ ਹੀ ਹਾਂ, ਜਿੰਨਾ ਚਿਰ ਮੈਂ ਸੀ ਨਾ, ਮੈਂ ਹਾਂ, ਮੇਰੇ ਵਰਗਾ ਕੌਣ ਹੈ, ਮੇਰੇ ਤੋਂ ਅੱਗੇ ਕੁਝ ਹੈ ਹੀ ਨਹੀਂ। ਐ ਜਾਪਦਾ ਨਾ ਸਾਨੂੰ ਕਿ ਅਸੀਂ ਹਾਂ ਵੱਡੇ, ਸਾਡੇ ਵਿੱਚ ਬਹੁਤ ਗੁਣ ਹਨ, ਸਾਡੇ ਵਰਗਾ ਕੌਣ ਹੈ, ਇਹ ਹਉਮੈ ਹੈ ਸਾਡੀ, ਇਹ ਮੈਂ ਵੀ ਸਾਡੀ ਜਿਹੜੀ ਬੋਲਦੀ ਅੰਦਰ। ਜਬ ਹਮ ਹੋਤੇ ਤਬ ਤੁਮ ਨਾਹੀ। ਕਹਿੰਦੇ ਉਦੋਂ ਤੁਸੀਂ ਦਿਖਦੇ ਨਹੀਂ ਸੀ, ਤੁਸੀਂ ਨਜ਼ਰ ਨਹੀਂ ਸੀ ਆਉਂਦੇ, ਜਾਪਦਾ ਸੀ ਕਿ ਤੁਸੀਂ ਹੈ ਨਹੀਂ ਗੇ ਸਾਹਮਣੇ। ਜਿੰਨਾ ਚਿਰ ਮੈਂ ਦੀ ਪੰਡ ਸੀ ਸਾਡੇ ਸਿਰ ਤੇ। ਭਗਤ ਜੀ ਕਹਿੰਦੇ ਜਬ ਹਮ ਹੋਤੇ ਤਬ ਤੂੰ ਨਾਹੀ, ਉਦੋਂ ਗੈਰ ਹਾਜ਼ਰ ਸਾਨੂੰ ਜਾਪਦੇ ਸੀ, ਪਰ ਹੁਣ ਅਬ ਤੁਮ ਹੋ ਹਮ ਨਾਹੀ। ਕਹਿੰਦੇ ਹੁਣ ਹਸਤੀ ਸਾਡੀ ਖਤਮ ਹੋ ਚੁੱਕੀ ਹੈ। ਕਹਿੰਦੇ ਸਾਡੀ ਹਸਤੀ ਖਤਮ ਹੋ ਗਈ ਹੈ, ਹੁਣ ਐ ਜਾਪਦਾ ਕਿ ਤੁਸੀਂ ਤੂੰ ਹੀ ਤੂੰ ਹੈ। ਹੁਣ ਐ ਜਾਪਦਾ ਕਿ ਮੈਂ ਤਾਂ ਹੈ ਹੀ ਨਹੀਂ, ਮੇਰੇ ਵਿੱਚ ਮੇਰਾ ਮੁਝ ਮੈਂ ਕਿਛ ਨਹੀਂ, ਜੋ ਕਿਛ ਹੈ ਸੋ ਤੇਰਾ, ਤੇਰਾ ਤੁਝ ਕੋ ਸੌਂਪਤੇ ਕਿਆ ਲਾਗੇ ਮੇਰਾ। ਕਹਿੰਦੇ ਹੁਣ ਇਹ ਅਵਸਥਾ ਬਣ ਚੁੱਕੀ ਹੈ। ਭਗਤ ਕਬੀਰ ਜੀ ਕਹਿੰਦੇ ਹੁਣ ਮੇਰਾ ਮੁਝ ਮੈਂ ਕਿਛ ਨਹੀਂ, ਕਹਿੰਦੇ ਹੁਣ ਤਾਂ ਤੂੰ ਹੀ ਤੂੰ ਜਾਪਦਾ। ਅਬ ਹਮ ਤੁਮ ਏਕ ਭਏ ਹੈ, ਏਕੇ ਦੇਖਤ ਮਨ ਪਤਿਆਹੀ। ਭਗਤ ਜੀ ਕਹਿੰਦੇ ਹੁਣ ਤਾਂ ਇੱਕ ਹੋ ਗਏ ਆ। ਕਹਿੰਦੇ ਤੁਹਾਡੇ ਵਿੱਚ ਮਿਲ ਕੇ ਹੇ ਹਰੀ ਜੀ, ਉਹ ਠਾਕੁਰ ਜੀ, ਹਬ ਤੁਮ ਏਕ ਭਏ। ਕਹਿੰਦੇ ਅਸੀਂ ਮੈਂ ਤਾਂ ਖਤਮ ਹੋ ਗਈ, ਹੁਣ ਆਤਮਾ ਤੁਹਾਡੇ ਵਿੱਚ ਮਿਲ ਚੁੱਕੀ ਹੈ, ਮਨ ਤੁਹਾਡੇ ਚਰਨਾਂ ਦਾ ਗੋਲਾ ਬਣ ਚੁੱਕਾ ਹੈ, ਗੁਲਾਮ ਹੋ ਚੁੱਕਾ ਹੈ। ਇਸ ਕਰਕੇ ਮੈਂ ਵਾਲੀ ਜਿਹੜੀ ਬਿਰਤੀ ਸੀ ਹਉਮੈ ਵਾਲੀ, ਉਹ ਤਾਂ ਖਤਮ ਹੋ ਚੁੱਕੀ। ਅਬ ਹਮ ਤੁਮ ਏਕ ਭਏ ਹੈ। ਭਗਤ ਜੀ ਕਹਿੰਦੇ ਹੁਣ ਤਾਂ ਇੱਕੋ ਹੀ ਪਰਮਾਤਮਾ ਹੀ ਜਾਪਦਾ ਹਰ ਪਾਸੇ, ਹਰ ਇੱਕ ਹੈ ਦੇਖਤ ਮਨ ਪਤਿਆਈ। ਕਹਿੰਦੇ ਇੱਕੋ ਨੂੰ ਦੇਖਣ ਦੇ ਵਿੱਚ ਹੀ ਮਨ ਜੁੜ ਚੁੱਕਾ ਹੈ। ਜਬ ਬੁੱਧ ਹੋਤੀ ਤਬ ਬਲ ਕੈਸਾ, ਅਬ ਬੁੱਧ ਬਲ ਨਾ ਖਟਾਈ। ਕਹਿੰਦੇ ਜਬ ਬੁੱਧ ਹੋਤੀ ਤਬ ਬਲ ਕੈਸਾ, ਅਬ ਬੁੱਧ ਬਲ ਨਾ ਖਟਾਈ। ਕਹਿੰਦੇ ਅੱਜ ਬੁੱਧੀ ਅਤੇ ਬਲ ਵੀ ਤੁਹਾਡੇ ਹੁਕਮ ਦੇ ਵਿੱਚ ਹੈ। ਪਹਿਲੋਂ ਜਾਪਦਾ ਸੀ ਕਿ ਮੈਂ ਬਹੁਤ ਬੁੱਧੀਵਾਨ ਹਾਂ, ਬਲਸ਼ੀਲ ਹਾਂ, ਪਰ ਹੁਣ ਤਾਂ ਜਾਪਦਾ ਨਹੀਂ ਹੋਣਾ। ਜਾਪਦਾ ਕਿ ਤੁਸੀਂ ਬਲ ਬਖਸ਼ਣ ਵਾਲੇ ਹੋ, ਤੁਸੀਂ ਬੁੱਧੀ ਦੇਣ ਵਾਲੇ ਹੋ, ਸਭ ਕੁਛ ਤੁਹਾਡਾ ਹੀ ਹੈ। ਕਹੇ ਕਬੀਰ ਬੁੱਧ ਹਰ ਲਈ ਮੇਰੀ ਬੁੱਧ ਬਦਲਦੀ ਸਿੱਧ ਪਾਈ।
ਅਖੀਰਲੀ ਤੁਕ ਵਿੱਚ ਭਗਤ ਜੀ ਫਿਰ ਬਚਨ ਕਰਦੇ ਹਨ। ਕਹਿੰਦੇ ਕਹੈ ਕਬੀਰ ਬੁੱਧ ਹਿਰ ਲਈ, ਕਹਿੰਦੇ ਤੁਸੀਂ ਕਿਰਪਾ ਕਰਤੀ ਮੇਰੀ। ਕਬੀਰ ਜੀ ਕਹਿੰਦੇ ਬੁੱਧੀ ਤੁਸੀਂ ਹਿਰ ਲਈ, ਬੁੱਧੀ ਜਿਹੜੀ ਸੀ ਮਾੜੀ ਮੱਤ ਉਹ ਤੁਸੀਂ ਨਾਸ ਕਰਤੀ। ਕਹਿੰਦੇ ਸ਼ੁਭ ਬੁੱਧੀ ਮੈਨੂੰ ਬਖਸ਼ਤੀ, ਉਹ ਸੋਝੀ ਬਖਸ਼ਤੀ, ਗਿਆਨ ਬਖਸ਼ਤਾ। ਉਹ ਸੋਝੀ, ਉਹ ਨੇਤਰ ਜਿਹੜਾ ਸੀ ਉਹ ਖੁੱਲ ਗਿਆ ਪ੍ਰਕਾਸ਼ ਵਾਲਾ, ਜਿਹਦੇ ਕਰਕੇ ਹੁਣ ਤੂੰ ਹੀ ਤੂੰ ਹੈ, ਮੈਂ ਨਾਹੀ, ਤੂੰ ਹੀ ਤੂੰ ਜਾਪਦਾ। ਭਗਤ ਜੀ ਕਹਿੰਦੇ ਮੇਰੀ ਬੁੱਧ ਐਸੀ ਹੋ ਗਈ, ਕਹੇ ਕਬੀਰ ਬੁੱਧ ਹਰ ਲਈ ਮੇਰੀ ਬੁੱਧ ਬਦਲ ਦੀ ਸਿੱਧ ਪਾਈ। ਕਹਿੰਦੇ ਬੁੱਧੀ ਮੇਰੀ ਬਦਲ ਗਈ ਹੈ, ਚੇਂਜ ਹੋ ਗਈ ਹੈ। ਭਗਤ ਜੀ ਕਹਿੰਦੇ ਬੁੱਧੀ ਜਿਹੜੀ ਸੀ ਨਾ ਉਹ ਖਤਮ ਹੋ ਗਈ ਹੈ ਤੇ ਸ਼ੁਭ ਬੁੱਧੀ ਜਾਗ ਗਈ ਹੈ। ਮਾੜੀ ਮੱਤ ਜਿਹੜੀ ਸੀ ਖੋਟੀ, ਉਹ ਮਾਲਕ ਜੀ, ਉਹ ਪ੍ਰਭੂ ਜੀ, ਉਹ ਠਾਕੁਰ ਜੀ, ਉਹ ਤੁਸੀਂ ਨਾਸ ਕਰਤੀ, ਖਤਮ ਕਰਤੀ। ਹੁਣ ਐ ਜਾਪਦਾ ਕਿ ਤੂੰ ਹੀ ਤੂੰ, ਹਰ ਪਾਸੇ ਤੇਰਾ ਹੀ ਹੁਕਮ, ਤੇਰਾ ਹੀ ਸਰੂਪ, ਤੂੰ ਹੀ ਨਜ਼ਰ ਆਉਂਦਾ, ਹਰ ਵਸਤੂ ਹਰ ਚੀਜ਼ ਵਿੱਚ ਤੇਰਾ ਵਾਸ ਹੈ। ਹੁਣ ਮੇਰਾ ਮੁਝ ਮੈਂ ਕਿਛ ਨਹੀਂ, ਜੋ ਕਿਛ ਹੈ ਸੋ ਤੇਰਾ। ਇਹ ਅਵਸਥਾ ਬਣ ਚੁੱਕੀ ਹੈ। ਇਹ ਕਬੀਰ ਸਾਹਿਬ ਜੀ ਦੇ ਅੱਜ ਦੇ ਸ਼ਬਦ ਹਨ। ਭਗਤ ਜੀ ਨਿੰਦਿਆ ਬਾਰੇ ਪਹਿਲੇ ਸ਼ਬਦ ਵਿੱਚ ਉਪਦੇਸ਼ ਬਖਸ਼ਦੇ ਹਨ। ਇਸ ਸ਼ਬਦ ਦੇ ਵਿੱਚ ਪਰਮੇਸ਼ਰ ਦੀ ਹਸਤੀ ਵਰਣਨ ਕਰਦੇ ਹੋਏ ਭਗਤ ਜੀ ਬਚਨ ਕਰਦੇ ਹਨ ਜੀ। ਇੰਨੀਆਂ ਕੁ ਭਾਈ ਹਾਜ਼ਰੀਆਂ ਪ੍ਰਵਾਨ ਕਰਿਓ। ਬਾਣੀ ਵਿਚਾਰ ਦੇ ਸੇਵਾ ਨਿਭਾਉਂਦੇ ਜੀ, ਨੇਕਾਂ ਭੁੱਲਾਂ ਜਾਂਦੀਆਂ ਮਹਾਰਾਜ ਸੁਮੱਤ ਬਖਸ਼ਣ। ਆਈਆਂ ਸਮੂਹ ਸੰਗਤਾਂ ਦੀਆਂ ਹਾਜ਼ਰੀਆਂ ਪ੍ਰਵਾਨ ਕਰਨ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਤਿਨਾਮ ਵਾਹਿਗੁਰੂ, ਸਤਿਨਾਮ ਵਾਹਿਗੁਰੂ।